ਕੀ ਨਾਮ ਹੈ ਤੁਹਾਡਾ ਜੀ?
ਕਿਰਨਾ ਰਾਣੀ।
ਕੀ ਲੱਗਦਾ ਜੀ ਤੁਹਾਡਾ ਜੀ? ਕੀ ਨਾਮ ਸੀ ਉਹਦਾ, ਕੀ ਲੱਗਦਾ?
ਬੇਟਾ ਜੀ ਮੇਰਾ ਸ਼ੈਫੀ ਮਿੱਤਲ ਬੇਟਾ ਮੇਰਾ ਜੀ।
ਕਦੋਂ ਬਾਹਰ ਗਿਆ ਸੀ, ਕਿਵੇਂ ਬਾਹਰ ਭੇਜਿਆ ਸੀ, ਕਿਸ ਤਰ੍ਹਾਂ ਹਾਲਾਤ ਸੀ?
ਜੀ ਵਰਕ ਪਰਮਿਟ ਤੇ ਭੇਜਿਆ ਸੀਗਾ ਕੰਮ ਵੀ, ਕਹਿੰਦੇ ਅਸੀਂ ਕੰਪਨੀ ਥਰੂ ਦਿੰਦੇ ਆ ਵੀ ਕੰਪਨੀ ਕੰਮ ਦਊਗੀ ਉੱਥੇ, ਵੀ 5 ਸਾਲਾਂ ਦਾ ਵਰਕ ਪਰਮਿਟ ਸੀਗਾ। 22.5 ਲੱਖ 'ਚ ਗੱਲ ਹੋਈ ਸੀ ਵੀ ਤੁਹਾਨੂੰ ਕੰਮ ਅਸੀਂ ਕੰਮ ਦਵਾਵਾਂਗੇ।
ਕੰਮ ਦਿਲਾਇਆ ਨਹੀਂ ਗਿਆ?
ਨਹੀਂ ਜੀ, ਕੋਈ ਕੰਮ ਨਹੀਂ, ਕੰਪਨੀ ਹੈ ਨਹੀਂ ਸੀ ਉੱਥੇ, ਕੁਛ ਨਹੀਂ। ਧੋਖਾ, ਸਾਡਾ ਧੋਖਾ ਹੋਇਆ ਜੀ, ਸਾਡੇ ਨਾਲ ਠੱਗੀ ਕੀਤੀ ਸਾਡਾ ਏਜੰਟ ਨੇ ਸਾਡੇ ਨਾਲ।
ਉਹ ਕਹਿ ਰਹੇ ਨੇ ਕਿ ਤੁਹਾਡੇ ਬੇਟੇ ਦਾ 2028 ਤੱਕ ਦਾ ਵਰਕ ਪਰਮਿਟ ਲੱਗਿਆ ਹੋਇਆ, ਇੱਕ ਨੰਬਰ ਤੇ ਉਹ ਕੰਮ ਵੀ ਕਰ ਰਿਹਾ ਤੇ ਇਹਨੂੰ ਸੈਲਰੀ ਮਿਲਦੀ ਹੈ।
ਨਾ ਜੀ, ਕੁਛ ਨਹੀਂ ਮਿਲਦਾ, ਝੂਠ ਮਾਰਦੇ ਆ ਜੀ।
ਕੋਈ ਇੱਕ ਨੰਬਰ।
ਕੋਈ ਕੰਮ ਨਹੀਂ, ਅਸੀਂ ਕਿਉਂ ਕਹਾਂਗੇ ਕੋਈ ਕੰਮ ਨਹੀਂ ਜੋ ਸਾਡੇ ਬੇਟਾ ਭੱਜ।
ਉਹ ਤਾਂ ਗੁਰੂ ਘਰ ਰੋਟੀ ਖਾ ਕੇ ਆਉਂਦੇ।
ਅਸੀਂ ਤਾਂ ਇੱਥੋਂ ਖਰਚਾ ਭੇਜਦੇ 50 50 60 ਹਜ਼ਾਰ, ਇੱਥੋਂ ਭੇਜਦੇ ਮਹੀਨੇ ਦਾ ਖਰਚਾ ਸੀ।
ਤੁਸੀਂ ਗੱਲ ਨਹੀਂ ਕੀਤੀ ਉਹਨਾਂ ਨਾਲ, ਇਮੀਗ੍ਰੇਸ਼ਨ ਵਾਲਿਆਂ ਨਾਲ ਪਹਿਲਾਂ ਜਾ ਕੇ?
ਅਸੀਂ ਤਾਂ ਬਹੁਤ ਕੀਤੀ ਹੈ ਜੀ।
ਕੀਤੀ ਆ ਜੀ ਬਹੁਤ ਗੱਲ।
ਸਾਨੂੰ ਐਂ ਕਹਿ ਕੇ ਮਹੀਨਾ ਰੁਕ ਜਾਓ, 15 ਦਿਨ ਰੁਕ ਜਾਓ, ਤੁਹਾਨੂੰ ਟ੍ਰੇਨਿੰਗ ਤੇ ਭੇਜਾਂਗੇ ਬੱਚੇ ਨੂੰ, ਐਂ ਕਰਾਂਗੇ, ਬਸ ਸਾਨੂੰ ਬਹਾਨੇ ਮਾਰੇ ਗਏ ਜੀ।
ਠੀਕ, ਤੁਸੀਂ ਕਿਸਾਨ ਯੂਨੀਅਨ ਨੂੰ ਨਾਲ ਲਿੱਤਾ?
ਹਾਂਜੀ।
ਨਹੀਂ ਨਹੀਂ ਜੀ, ਫਿਰ ਉਹ ਕਹਿੰਦੇ ਤੁਹਾਨੂੰ ਬਸ ਤੁਹਾਡੇ ਥਾਂ 'ਤੇ ਸਾਥ ਦੇਵਾਂਗੇ, ਤੁਹਾਡੇ ਸੱਚ ਦੇ ਨਾਲ ਅਸੀਂ ਖੜੇ ਆ ਕਹਿੰਦੇ।
ਤੁਸੀਂ ਫਿਰ ਕਿਸਾਨ ਯੂਨੀਅਨ ਕੋਲ ਗਏ ਫਿਰ?
ਹਾਂਜੀ, ਸਾਡਾ ਸਾਥ, ਸਾਡੇ ਸਾਰੇ ਉਹਨਾਂ ਨਾਲ, ਸਾਡੇ ਬੈਠੇ ਉੱਠੇ ਸਾਡੇ ਉਹਨਾਂ ਨਾਲ ਹੀ ਹੈ ਜੀ। ਸਾਡਾ ਸਾਥ ਦਿੰਦੇ, ਸਾਡਾ ਸਾਰਾ ਪਿੰਡ ਸਾਡੇ ਨਾਲ ਹੀ ਹੈ ਜੀ।
ਹੁਣ ਉਹ ਵੀ ਧਰਨੇ ਤੇ ਬੈਠੇ, ਤੁਸੀਂ ਵੀ ਧਰਨੇ ਬੈਠੇ, ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਜੀ ਜੇ ਨਹੀਂ ਕੰਮ ਸਾਡਾ ਬੇਟਾ ਬਸ ਸਾਨੂੰ ਪੈਸੇ ਦੇ, ਸਾਡੇ ਬੇਟੇ ਨੂੰ ਵਾਪਸ ਬੁਲਾ ਲੈਣਾ।
ਇਹ ਸਮਝੌਤਾ ਹੁਣ ਵੀ ਲੱਗਿਆ ਸੀ, ਫਿਰ ਤੁਸੀਂ ਕਿਉਂ ਪਹਿਲਾਂ ਮੰਨੇ ਨਹੀਂ ਜੀ?
ਨਹੀਂ ਜੀ, ਉਹ ਆਪ ਹੀ ਨਹੀਂ ਮੰਨੇ, ਉਹ ਆਪ ਹੀ ਝੂਠ ਮਾਰ ਉਹ ਕਰ ਗਏ ਜੀ, ਮੁੱਕਰ ਗਏ। ਪਹਿਲਾਂ ਸਾਨੂੰ ਪੈਸੇ ਸਾਨੂੰ ਪਹਿਲਾਂ ਖਾਲੀ ਚੱਕ ਜਾ ਕੇ ਫੜਾਤਾ, ਉਹ 'ਚ ਕੋਈ ਪੈਸਾ ਨਾ, 8,75,000 ਦਾ ਜੀ। ਉਹ ਵੀ ਸਾਡਾ ਧੋਖਾ ਹੀ ਕਰਦੇ ਆਉਂਦੇ ਆ ਸ਼ੁਰੂ ਤੋਂ ਹੀ।
ਤੁਸੀਂ ਕਹਿੰਦੇ ਹੋ ਕਿ ਪੈਸੇ ਦੇ ਦੇਣ ਬੇਟੇ ਨੂੰ ਬਾਹਰ ਬਾਹਰ
ਹਾਂਜੀ ਹਾਂਜੀ।
ਕਿੰਨੇ ਕਿੰਨੇ ਪੈਸੇ ਲੱਗੇ ਸੀ, ਕਿਸ ਤਰ੍ਹਾਂ ਪੈਸੇ ਲਾਏ ਸੀ?
22.5 ਲੱਖ ਰੁਪਏ ਦਿੱਤਾ ਸੀ ਜੀ, ਅਸੀਂ ਟਿਕਟ ਆਪਦੀ ਲਾਈ।
ਕੋਈ ਲਿਖਤੀ ਵੀ ਤੁਹਾਡੇ ਕੋਲ ਜੀ?
22.5 ਲੱਖ ਤੈਨੂੰ।
ਹਾਂਜੀ, ਸਾਰਾ ਕੁਝ ਲਿਖਿਆ ਵਾ, ਸਭ ਕੁਝ ਲਿਖਤੀ ਹੈ ਜੀ। ਕੋਈ ਐਵੇਂ ਨਹੀਂ ਆਪਣੇ ਗੱਲ ਮੂੰਹ ਦੀਆਂ ਗੱਲਾਂ ਕੋਈ ਨਹੀਂ।
ਜਿਵੇਂ ਜਿਵੇਂ ਪੈਸੇ ਦਿੱਤੇ ਉਹ ਸਾਰੇ ਸਾਈਨ ਹੋਏ ਵੇ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਇੱਕ ਬੇਟਾ ਇੱਕ ਬੇਟੀ ਹੈ। ਬੇਟੀ ਵਿਆਹੀ ਵੀ ਹੈ, ਬੇਟਾ ਇੱਕ ਵਾਰ।